ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dharm G DP ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਟ੍ਰੈਫਿਕ ਨੂੰ ਲੈ ਕੇ ਬਹੁਤ ਜ਼ਿਆਦਾ ਰੂਲ ਜਿਹੜੇ ਬਦਲ ਚੁੱਕੇ ਨੇ, ਜਿਹਦੇ ਵਿੱਚ ਸਪੈਸ਼ਲੀ 16 ਤੋਂ 18 ਸਾਲ ਤੋਂ ਜਿਹੜੇ ਥੱਲੇ ਦੇ ਬੱਚੇ ਆ ਉਹਨਾਂ ਦੇ ਲਈ ਇੱਕ ਸਪੈਸ਼ਲ ਰੂਲ ਆਇਆ ਸੀ ਕਿ ਬਿਨਾਂ ਲਾਇਸੈਂਸ ਤੋਂ ਜਿਹੜੇ ਨੇ ਬੱਚੇ ਸਕੂਲਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਟੂ ਵੀਲਰ ਜਾਂ ਫੋਰ ਵੀਲਰ ਜਿਹੜੀ ਏ ਉਹ ਲੈ ਕੇ ਨਹੀਂ ਜਾ ਸਕਦੇ। ਜਿਵੇਂ ਕਿ ਤੁਸੀਂ ਜਾਣਦੇ ਕਿ ਪਿਛਲੇ ਕਈ ਦਿਨਾਂ ਤੋਂ ਤੁਸੀਂ ਸਾਡੇ ਚੈਨਲਾਂ ਤੇ ਜਾਂ ਅਦਰ ਚੈਨਲਾਂ ਦੇ ਉੱਤੇ ਬੱਚਿਆਂ ਦੇ ਐਕਸੀਡੈਂਟ ਦੀਆਂ ਜਿਹੜੀਆਂ ਖਬਰਾਂ ਕਾਫੀ ਦੇਖੀਆਂ ਹੋਣਗੀਆਂ। ਇਹਨਾਂ ਚੀਜ਼ਾਂ ਨੂੰ ਹੀ ਦੇਖਦੇ ਹੋਏ ਜਿਹੜਾ ਆ ਟ੍ਰੈਫਿਕ ਨੇ ਆਪਣੇ ਰੂਲ ਚੇਂਜ ਕਰਦੇ ਹੋਏ ਸਖਤ ਹਦਾਇਤਾਂ ਦੇ ਦਿੱਤੀਆਂ ਸੀ ਕਿ ਬੱਚੇ ਜਿਹੜੇ ਨੇ ਉਹ ਜੇ ਘੱਟ ਉਮਰ ਦੇ ਨੇ, ਬਿਨਾਂ ਲਾਇਸੈਂਸ ਤੋਂ ਜਿਹੜੇ ਨੇ ਆਪਣਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵਾਹੀਕਲ ਲੈ ਕੇ ਜਿਹੜਾ ਆ ਉਹ ਨਹੀਂ ਆ ਸਕਦੇ। ਇਹ ਜਿਹੜਾ ਆ ਰੂਲ 1 ਅਗਸਤ ਤੋਂ ਜਿਹੜਾ ਆ ਲਾਗੂ ਹੋ ਜਾਣਾ ਸੀ, ਜਿਹਦੇ ਵਿੱਚ ਜਿਹੜਾ ਆ ਟ੍ਰੈਫਿਕ ਨੇ ਪੂਰੀ ਤਰ੍ਹਾਂ ਜਿਹੜੇ ਨੇ ਰੂਲ ਸਾਹਮਣੇ ਲੈ ਆਂਦੇ ਸੀ। ਉੱਥੇ ਤੁਹਾਨੂੰ ਦੱਸ ਦਈਏ ਕਿ 1 ਅਗਸਤ ਤੋਂ ਲਗਾਤਾਰ ਜਿਹੜੇ ਨੇ ਇਹਨਾਂ ਬੱਚਿਆਂ ਦੇ ਜਿਹੜੇ ਬਗੈਰ ਲਾਇਸੈਂਸ ਤੋਂ ਰੋਡ ਦੇ ਉੱਤੇ ਆਪਣੇ ਵਹੀਕਲ ਲੈ ਕੇ ਸਕੂਲਾਂ ਦੇ ਲਈ ਤਿੰਨ ਤਿੰਨ ਜਣੇ ਚੜ੍ਹ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਹੂੜਮਤ ਕਰਦੇ ਨੇ, ਉਹਨਾਂ ਦੇ ਚਲਾਨ ਕੱਟਣੇ ਸ਼ੁਰੂ ਕਰ ਦੇਣੇ ਸੀ, ਜਿਹਦੇ ਵਿੱਚ ਚਲਾਨ ਤਾਂ ਕੱਟਿਆ ਹੀ ਜਾਣਾ ਸੀ, ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਵੀ ਬੱਚਿਆਂ ਦੇ ਮਾਤਾ ਪਿਤਾ ਨੂੰ ਸਜ਼ਾ ਵੀ ਹੋ ਸਕਦੀ ਸੀ, ਜਿਹਦੇ 'ਚ 25,000 ਤੱਕ ਦੇ ਜਿਹੜੇ ਜੁਰਮਾਨੇ ਵੀ ਦੱਸੇ ਜਾ ਰਹੇ ਸੀ। 1 ਅਗਸਤ ਤੋਂ ਇਹ ਰੂਲ ਜਿਹੜੇ ਆ ਚਾਲੂ ਹੋ ਜਾਣੇ ਸੀ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਜਿਹੜੀ ਗੱਲ ਬਾਤ ਸਾਹਮਣੇ ਐਸੀ ਆਈ ਕਿ ਕੁਝ ਦਿਨਾਂ ਦਾ ਜਿਹੜਾ ਆ ਕੰਸੈਸ਼ਨ ਦੇ ਦਿੱਤਾ ਗਿਆ ਆ ਟ੍ਰੈਫਿਕ ਵੱਲੋਂ। ਉਹ ਕੀ ਕੰਸੈਸ਼ਨ ਹੈ, ਕਿੰਨੇ ਦਿਨਾਂ ਦਾ ਕੰਸੈਸ਼ਨ ਹੈ, ਸਾਰੀ ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਟ੍ਰੈਫਿਕ ਇੰਚਾਰਜ ਗੁਰਦਾਸਪੁਰ ਤੋਂ ਅਜੇ ਕੁਮਾਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਵੀ ਸਾਰੀ ਗੱਲਬਾਤ ਕੀ ਹੈ। ਤੇ ਦੋਸਤੋ, ਸਾਡੇ ਨਾਲ ਇਸ ਟਾਈਮ ਟ੍ਰੈਫਿਕ ਇੰਚਾਰਜ ਗੁਰਦਾਸਪੁਰ ਤੋਂ ਅਜੇ ਕੁਮਾਰ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿੰਨੇ ਦਿਨਾਂ ਦਾ ਜਿਹੜਾ ਟਾਈਮ ਵਧਾਇਆ ਗਿਆ ਆ, ਕੀ ਗੱਲ ਹੋਈ ਹੈ, ਸਾਰੀ ਗੱਲਬਾਤ ਜਿਹੜੀ ਅਜੇ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਸਵਾਗਤ ਹੈ ਜੀ ਤੁਹਾਡਾ DPC Punjabi.
Thank you ਜੀ, thank you, ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਾਡੇ ਆਪਣਾ ਟਾਈਮ, ਕੀਮਤੀ ਟਾਈਮ ਸਾਡੇ ਵਾਸਤੇ ਕੱਢਿਆ ਤੁਸੀਂ। ਔਰ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਵੀ ਸਮਾਂ ਵਧਾਉਣ ਦਾ, ਔਰ ਇਸ ਤਰ੍ਹਾਂ ਵਾ ਵੀ ਸਾਡੇ ਜੋ ਮਾਨਯੋਗ ਹਾਈ ਕੋਰਟ ਦੀਆਂ ਇੰਸਟਰਕਸ਼ਨਾਂ ਸੀ ਵੀ ਇਹ ਰੂਲ ਤੇ ਪਹਿਲਾਂ ਵੀ ਹੈਗੇ ਸੀ, ਅੰਡਰ ਏਜ 'ਚ ਚਲਾਨ ਅਸੀਂ ਪਹਿਲਾਂ ਵੀ ਕਰਦੇ ਸੀ, ਲੇਕਿਨ ਇਹ ਵਿੱਚ ਨਵੀਂ ਅਮੈਂਡਮੈਂਟ ਜਿਹੜੀ ਕੀਤੀ ਹੋਈ ਸੀ ਉਹਦੇ ਵਿੱਚ ਇਹੋ ਸੀ ਵੀ 25,000 ਰੁਪਇਆ ਜੁਰਮਾਨਾ ਕਰਤਾ ਸੀ, ਉਹ 3 ਸਾਲ ਦੀ ਸਜ਼ਾ ਕਰਤੀ ਸੀ। ਇਹ ਜਿਹੜਾ ਵੀ ਆਪਣੇ ਕੋਈ ਮਾਂ ਬਾਪ ਜਾਂ ਕੋਈ ਹੋਰ ਪੜੋਸੀ ਕੋਈ ਆਪਣੇ ਬੱਚੇ ਨੂੰ, ਇਹ ਨਾਬਾਲਗ ਬੱਚੇ ਨੂੰ ਜਿਹੜਾ ਮੋਟਰਸਾਈਕਲ ਜਾਂ ਕਾਰ ਚਲਾਉਣ ਵਾਸਤੇ ਦਿੰਦਾ ਸੀ ਔਰ ਉਹ ਜੇ ਫੜਿਆ ਜਾਂਦਾ ਸੀ ਤਾਂ ਉਹਨੂੰ ਪੇਰੈਂਟਸ ਨੂੰ ਜਾਂ ਗੁਆਂਢੀਆਂ ਨੂੰ 25,000 ਰੁਪਇਆ ਜੁਰਮਾਨਾ, 3 ਸਾਲ ਦੀ ਸਜ਼ਾ ਸੀ। ਉਸ ਦੌਰਾਨ ਜਿਹੜੇ ਕਾਫੀ ਸ਼ਹਿਰਾਂ ਦੇ ਸੀਨੀਅਰ ਸਿਟੀਜ਼ਨ ਜਿਹੜੇ ਸੀ, ਕਾਫੀ ਲੋਕ ਜਿਹੜੇ ਸੀ, ਉਹ ਸਾਡੇ ਸੀਨੀਅਰ ਅਫਸਰਾਂ ਨੂੰ ਚੰਡੀਗੜ੍ਹ ਜਾ ਕੇ ਮਿਲੇ ਔਰ ਉਹਨਾਂ ਨੇ ਆਪਣੀ ਪ੍ਰੋਬਲਮ ਦੱਸੀ ਜਾਂ ਵੀ ਹੋਰ ਅਵੇਅਰ ਕਰਨਾ ਚਾਹੀਦਾ ਬੱਚਿਆਂ ਨੂੰ ਔਰ ਸ਼ਹਿਰਾਂ ਨੂੰ ਔਰ ਪੇਰੈਂਟਸ ਨੂੰ ਵੀ ਅਵੇਅਰ ਕਰੋ। ਉਹਦੇ ਵਿੱਚ ਉਹ ਥੋੜ੍ਹਾ ਸਮਾਂ ਮੰਗਿਆ ਸੀ ਵੀ ਉਹਨਾਂ ਨੇ ਵੀ ਜਿੱਦਾਂ ਫਿਰ ਇਸ ਕਰਕੇ ਸਾਡੇ ਜਿਹੜੇ ਆਫਿਸਰ, ਸੀਨੀਅਰ ਅਫਸਰਾਂ ਨੇ ਆਪਣੇ ਸਮਾਂ ਜਿਹੜਾ ਨਾ 1 ਅਗਸਤ ਤੋਂ ਕਰਕੇ 20 ਅਗਸਤ ਕਰ ਦਿੱਤਾ ਔਰ 20 ਦਿਨ ਦਾ ਟਾਈਮ ਦੇ ਦਿੱਤਾ ਉਹਨਾਂ ਨੂੰ ਵੀ ਜਿਹੜੇ ਤੁਸੀਂ ਆਪਣੇ ਕਿਸੇ ਨੇ ਸਕੂਟਰੀ ਲੈਣੀ ਆ ਉਹ ਲੈ ਲੈ, ਜੇ ਲਾਇਸੈਂਸ ਬਣਾਉਣਾ ਬੱਚੇ ਦਾ ਉਹ ਬਣਾ ਲੈਣ ਔਰ ਹੋਰ ਬੱਚਿਆਂ ਨੂੰ ਜ਼ਿਆਦਾ ਅਵੇਅਰ ਔਰ ਪੇਰੈਂਟਸ ਨੂੰ ਵੀ ਜ਼ਿਆਦਾ ਅਵੇਅਰ ਕੀਤਾ ਜਾ ਸਕੇ 20 ਕੁ ਦਿਨ ਵਿੱਚ ਔਰ ਜਿਹੜੇ ਵੱਧ ਤੋਂ ਵੱਧ ਜਿਹੜੀ ਲੋਕੀ ਸਮਝ ਸਕਣ ਇਸ ਗੱਲ ਨੂੰ।
ਸਰ, ਜਿਵੇਂ ਕਿ ਬਹੁਤ ਸਾਰੇ ਬੱਚੇ ਆ ਜਿਹੜੇ ਰੋਡ ਦੇ ਉੱਤੇ ਨਿਕਲ ਪੈਂਦੇ ਨੇ, ਘੱਟ ਉਮਰ ਵੀ ਹੁੰਦੀ ਹੈ, ਤਿੰਨ ਤਿੰਨ ਬੱਚੇ ਤੇ ਕਾਫੀ ਜ਼ਿਆਦਾ ਕਈ ਵਾਰੀ ਰੇਸਾਂ ਲਾਉਂਦੇ ਜਾਂ ਸਟੰਟਬਾਜ਼ੀਆਂ ਕਰਦੇ ਨੇ, ਲਾਇਸੈਂਸ ਬਿਲਕੁਲ ਨਹੀਂ ਬਣਾਉਂਦਾ ਜਾਂ ਲਾਇਸੈਂਸ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ। ਕਈ ਬੱਚੇ ਜਿਹੜੇ 18 ਸਾਲ ਤੋਂ ਉੱਪਰ ਵੀ ਹੋ ਜਾਂਦੇ ਆ, ਪਰ ਲਾਇਸੈਂਸ ਬਣਾਉਣ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੇਰੇ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇਹੋ ਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਬੱਚੇ 18 ਸਾਲ ਤੋਂ ਉੱਪਰ ਹੋ ਗਏ ਆ, ਉਹ ਆਪਣਾ ਡਰਾਈਵਿੰਗ ਲਾਇਸੈਂਸ ਜਿਹੜਾ ਬਣਾਉਣ, ਲਰਨਿੰਗ ਬਣਾਉਣ, ਫਿਰ ਉਹਨਾਂ ਦਾ ਪੂਰਾ ਲਾਇਸੈਂਸ ਬਣ ਜਾਏਗਾ, ਮੇਨ ਲਾਇਸੈਂਸ ਬਣ ਜਾਏਗਾ ਡਰਾਈਵਿੰਗ ਦਾ, ਉਹ ਲਾਇਸੈਂਸ ਜ਼ਰੂਰ ਬਣਾਉਣ। ਔਰ ਅਗਰ ਉਹਨਾਂ ਦਾ ਲਾਇਸੈਂਸ ਜਿਹਨਾਂ ਬੱਚਿਆਂ ਕੋਲ ਨਹੀਂ ਹੈਗਾ, ਉਹ ਬਿਲਕੁਲ ਡਰਾਈਵਿੰਗ ਨਾ ਕਰਨ। ਔਰ ਜਿਹੜੇ 16 ਸਾਲ ਤੋਂ 18 ਸਾਲ ਦੇ ਬੱਚੇ ਆ, ਉਹ ਆਪਣਾ ਲਰਨਿੰਗ ਲਾਇਸੈਂਸ ਬਣਾਉਣ, ਉਹ 50 ਸੀਸੀ ਦੀ ਜਿਹੜੀ ਸਕੂਟੀ ਉਹ ਚਲਾ ਸਕਦੇ ਆ, ਟਿਊਸ਼ਨ 'ਤੇ ਜਾ ਸਕਦੇ, ਘਰ ਜਾਣ, 50 ਸੀਸੀ ਦੀ ਸਕੂਟੀ ਚਲਾ ਸਕਦੇ ਆ। ਔਰ ਜਿਹੜੇ ਵੱਡੇ ਬੱਚੇ ਆ, ਉਹ ਆਪਣਾ ਲਾਇਸੈਂਸ ਜਿਹੜਾ ਨਾ ਅਪਲਾਈ ਕਰਨ ਔਰ ਬਿਨਾਂ ਹੈਲਮਟ ਤੋਂ ਨਾ ਚੱਲਣ, ਵਿਦਆਊਟ ਸੀਟ ਬੈਲਟ ਗੱਡੀ ਨਾ ਚਲਾਓ ਔਰ ਸ਼ਰਾਬ ਪੀ ਕੇ ਤੇ ਗੱਡੀ ਬਿਲਕੁਲ ਨਾ ਚਲਾਓ, ਜਿਹਦੇ ਨਾਲ ਵੀ ਤੁਹਾਨੂੰ ਜਾਨੀ ਨੁਕਸਾਨ ਹੋ ਸਕੇ। ਇਸ ਕਰਕੇ ਮੇਰੀ ਆਪ ਜੀ ਨੂੰ ਇਹੋ ਅਪੀਲ ਆ, ਸਾਰੀ ਪਬਲਿਕ ਨੂੰ, ਆਮ ਲੋਕਾਂ ਨੂੰ ਇਹੋ ਅਪੀਲ ਆ ਵੀ ਆਪਣੇ ਬੱਚਿਆਂ ਨੂੰ, ਜਿਹੜੇ ਨਾਬਾਲਗ ਬੱਚੇ ਆ, ਉਹਨਾਂ ਨੂੰ ਟੂ ਵੀਲਰ, ਫੋਰ ਵੀਲਰ ਬਿਲਕੁਲ ਨਾ ਦਿਵੋ, ਉਹਨਾਂ ਦਾ ਲਾਇਸੈਂਸ ਬਣਾਓ ਔਰ ਜਿਹੜੇ ਨੇ ਉਹਨਾਂ ਨੂੰ ਸੱਟਾਂ ਤੋਂ ਬਚਾਓ, ਉਹਨਾਂ ਦੀ ਜਿਹੜੀ ਜਾਨਾਂ ਬਚ ਸਕਣ।
ਸਰ, ਜਿਵੇਂ ਕਿ ਬਹੁਤ ਸਾਰੇ ਬੱਚੇ ਜਿਹੜੇ ਰੋਡ 'ਤੇ ਨਿਕਲਦੇ ਨੇ, ਕਈ ਤਰ੍ਹਾਂ ਦੇ ਜਿਹੜੇ 350 ਬੁਲਟ ਮੋਟਰਸਾਈਕਲ ਨੂੰ ਵੀ ਲੈ ਕੇ ਰੋਡ ਦੇ ਉੱਤੇ ਆ ਜਾਂਦੇ ਆ, ਉੱਥੇ ਬਹੁਤ ਸਾਰੀਆਂ ਜਿਹੜੀਆਂ ਵਿਸਲਜ਼ ਮੋਟਰਸਾਈਕਲ ਮਾਰਦੇ ਨੇ, ਉਹਨਾਂ ਨੂੰ ਲੈ ਕੇ ਜਾਂ ਜਿਹੜੇ ਬੱਚੇ ਇਸ ਟਾਈਮ ਲਾਇਸੈਂਸ ਬਣਾ ਕੇ ਅਤੇ ਉਸ ਤੋਂ ਬਾਅਦ ਜੇ ਤੁਹਾਡੇ ਨਾਕੇ ਤੋਂ ਗੁਜ਼ਰਦੇ ਹੋਏ ਕਿਸੇ ਤਰ੍ਹਾਂ ਦੀ ਕੋਈ ਇੱਦਾਂ ਦੀ ਗਲਤੀ ਕਰਦੇ ਆ ਜਾਂ ਕਿ ਸਟੰਟ ਕਰਦੇ ਆ, ਉਹਨਾਂ ਵਾਸਤੇ ਕਿਸ ਤਰ੍ਹਾਂ ਹੋਏਗਾ?
ਉਹਨਾਂ ਨੂੰ ਵੀ ਇਹੋ ਅਪੀਲ ਆ, ਜਿਹੜੇ ਬੱਚੇ ਸਕੂਲਾਂ 'ਚ ਵਿੱਚ ਜਾਂਦੇ ਆ, ਮੈਂ ਤਾਂ ਇਹੋ ਅਪੀਲ ਕਰਾਂਗਾ ਵੀ ਜਿਹੜੇ ਬੱਚੇ ਸਕੂਲਾਂ ਵਿੱਚ ਪੜ੍ਹਨ ਆਉਂਦੇ ਆ, ਉਹ ਪੜ੍ਹਾਈ ਵੱਲ ਧਿਆਨ ਦੇਣ, ਇਹਨਾਂ ਸਟੰਟਾਂ ਤੋਂ ਬਚੋ, ਐਕਸੀਡੈਂਟ ਤੋਂ ਬਚੋ ਔਰ ਹੁੱਲੜਬਾਜ਼ੀ ਬਿਲਕੁਲ ਨਾ ਕਰੋ। ਜਿਹੜਾ ਬੱਚਾ ਹੁੱਲੜਬਾਜ਼ੀ ਕਰੇਗਾ ਔਰ ਸਾਨੂੰ ਪਤਾ ਲੱਗ ਜਾਏਗਾ, ਉਹ ਅਸੀਂ ਉਹਨਾਂ ਦਾ ਮੋਟਰਸਾਈਕਲ ਅਬਾਊਂਡ ਕਰਾਂਗੇ ਔਰ ਕਾਨੂੰਨੀ ਕਾਰਵਾਈ ਕਰਾਂਗੇ ਉਹਨਾਂ 'ਤੇ।
ਸਰ, ਜਿਵੇਂ ਕਿ 20 ਦਿਨ ਦਾ ਤੁਸੀਂ ਟਾਈਮ ਕਹਿ ਰਹੇ ਹੋ ਦਿੱਤਾ ਗਿਆ ਆ, ਇਹਦੇ ਵਿੱਚ ਬੱਚਿਆਂ ਨੂੰ ਕੀ ਕੀ ਹਦਾਇਤਾਂ ਜਾਂ ਜਿਹੜੇ ਦੁਬਾਰਾ ਤੋਂ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੇ ਸੈਮੀਨਾਰ ਲਾਏ ਜਾਣਗੇ?
ਬਿਲਕੁਲ ਜੀ, ਅੱਜ ਵੀ ਸੈਮੀਨਾਰ ਲਾਏ ਆ। ਅੱਜ ਅਸੀਂ ਆਪਣੇ ਗੀਤਾ ਭਵਨ ਸਕੂਲ 'ਚ ਸੈਮੀਨਾਰ ਲਾਇਆ, ਇਹ ਆਪਣੇ ਆਪਣੇ ਇੱਥੇ ਸ਼ਿਵਾਲਿਕ ਸਕੂਲ ਲਾਇਆ ਵਾ। ਔਰ ਇਹ ਸੈਮੀਨਾਰ ਜਿਹੜੇ 20 ਤਰੀਕ ਤੱਕ ਲਗਾਤਾਰ ਹੀ ਚੱਲਦੇ ਰਹਿਣਗੇ, ਰੋਡ 'ਤੇ ਵੀ ਚੱਲਦੇ ਰਹਿਣਗੇ, ਸਕੂਲਾਂ ਵਿੱਚ ਵੀ ਚੱਲਦੇ ਰਹਿਣਗੇ ਔਰ ਸਕੂਲਾਂ ਦੇ ਵਿੱਚ ਪੇਰੈਂਟਸ ਵੀ ਬੁਲਾ ਕੇ, ਡਰਾਈਵਰ ਬੁਲਾ ਕੇ ਉਹਨਾਂ ਦੇ ਵੀ ਸੈਮੀਨਾਰ ਲਗਾਏ ਜਾਣਗੇ।
ਸਰ, ਇਕੱਲੇ ਇਕੱਲੇ ਪੇਰੈਂਟਸ ਨੂੰ ਮਿਲਣਾ ਤਾਂ ਮੁਸ਼ਕਲ ਹੁੰਦਾ, ਪਰ ਸਕੂਲ ਇੱਕ ਐਸਾ ਹੱਬ ਹੁੰਦਾ ਜਿੱਥੋਂ ਆਪਾਂ ਮਿਲ ਕੇ ਬੱਚਿਆਂ ਨੂੰ ਗਾਈਡ ਕਰ ਸਕਦੇ ਹਾਂ। ਕਿ ਬੱਚਿਆਂ ਦੇ ਨਾਲ ਨਾਲ ਸਕੂਲ ਵਾਲੇ ਰਿਸਪੌਂਸ ਦੇ ਰਹੇ ਇਸ ਗੱਲ 'ਤੇ?
ਬਿਲਕੁਲ ਬਿਲਕੁਲ, ਬਹੁਤ ਵਧੀਆ ਰਿਸਪੌਂਸ ਦੇ ਰਹੇ ਔਰ ਪੇਰੈਂਟਸ ਨੇ ਵੀ ਮੈਨੂੰ ਘੱਟੋ ਘੱਟ ਰੋਜ਼ ਦੇ 10-15 ਫੋਨ ਹੀ ਆ ਜਾਂਦੇ ਆ, ਜਿਹੜੇ ਪੇਰੈਂਟਸ ਮੈਨੂੰ ਪੁੱਛਦੇ ਆ, ਸਕੂਲਾਂ ਵਾਲੇ ਜਿਹੜੇ ਹੈਗੇ ਆ ਮਤਲਬ ਕਿ ਪ੍ਰਿੰਸੀਪਲ, ਉਹ ਪੁੱਛਦੇ ਆ ਵੀ ਦੱਸੋ ਸਾਨੂੰ, ਇੰਸਟਰਕਸ਼ਨਾਂ ਦੱਸ ਦਿਓ। ਅਸੀਂ ਫਿਰ ਉਹਨਾਂ ਦੇ ਸਕੂਲ ਜਾ ਕੇ ਸੈਮੀਨਾਰ ਲਾਉਂਦੇ ਹਾਂ ਔਰ ਜਿਹੜੇ ਜਿਹੜੇ ਫੋਨ 'ਤੇ ਸਾਨੂੰ ਪੁੱਛਦੇ ਆ, ਉਹਨਾਂ ਫੋਨਾਂ 'ਤੇ ਦੱਸੀ ਜਾਂਦੇ ਹਾਂ। ਜਿਹੜੇ ਸਕੂਲਾਂ ਵਾਲੇ ਸਾਡੇ ਨਾਲ ਸੰਪਰਕ ਕਰਦੇ ਆ, ਉਹ ਜਿੱਦਾਂ ਧਾਰੀਵਾਲ ਸਕੂਲ ਵਾਲੇ ਸੰਪਰਕ ਕੀਤਾ ਉਹਨਾਂ ਨੇ, ਅਸੀਂ ਕੱਲ੍ਹ ਉਹਨਾਂ ਦੇ ਸੈਮੀਨਾਰ ਲਾਉਣ ਜਾਣਾ ਉੱਥੇ ਸਕੂਲ ਦੇ ਵਿੱਚ। ਔਰ ਇੱਦਾਂ ਦਾ ਕਰਕੇ ਸਾਰੇ ਵੀ ਅਵੇਅਰ ਹੋ ਰਿਹਾ ਸਕੂਲਾਂ ਵਾਲੇ ਬਹੁਤ ਜ਼ਿਆਦਾ ਔਰ ਸਾਡੇ ਕੋਲ ਟਾਈਮ ਨਹੀਂ ਲੱਗ ਰਿਹਾ ਵੀ ਤਿੰਨ ਤਿੰਨ ਚਾਰ ਚਾਰ ਰੋਜ਼ ਦੇ ਸਕੂਲ ਅਸੀਂ ਜਿਹੜੇ ਆ ਆਪਣੇ ਸੈਮੀਨਾਰ 'ਚ ਕੱਢ ਰਹੇ ਹਾਂ।
ਸਰ, 20 ਦਿਨਾਂ ਤੋਂ ਬਾਅਦ ਆ ਟ੍ਰੈਫਿਕ ਰੂਲ ਜਦੋਂ ਦੁਬਾਰਾ ਇਹ ਲਾਗੂ ਹੋ ਜਾਵੇਗਾ, 20 ਦਿਨਾਂ ਦਾ ਕੰਸੈਸ਼ਨ ਤੋਂ ਬਾਅਦ ਆ, ਉਸ ਤੋਂ ਬਾਅਦ ਆ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੇਨ ਕਾਰਵਾਈਆਂ ਕੀਤੀਆਂ ਜਾਣਗੀਆਂ?
ਉਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਵੀ 20 ਤਰੀਕ ਤੋਂ ਬਾਅਦ ਜਿਹੜਾ ਨਾਬਾਲਗ ਬੱਚਾ ਮੋਟਰਸਾਈਕਲ ਜਾਂ ਵਿਦਆਊਟ ਲਾਇਸੈਂਸ ਤੋਂ ਗੱਡੀ ਚਲਾਉਂਦਾ ਫੜਿਆ ਗਿਆ, ਉਹਦੀ ਕਾਰਵਾਈ ਫਿਰ ਪੇਰੈਂਟਸ ਜਿੱਦਾਂ ਜਿਹਦੇ ਰਜਿਸਟਰ ਜਿਹੜੇ ਗੱਡੀ ਦੇ ਨਾਂ 'ਤੇ ਰਜਿਸਟਰ ਜਿਹੜੇ ਬੰਦੇ ਦੀ ਹੋਏਗੀ, ਉਹ 'ਤੇ 25,000 ਰੁਪਇਆ ਜੁਰਮਾਨਾ ਔਰ 3 ਸਾਲ ਦੀ ਸਜ਼ਾ ਉਹ ਜ਼ਰੂਰ ਹੋਏਗੀ।
ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਕੰਸੈਸ਼ਨ?
ਕੋਈ ਕੰਸੈਸ਼ਨ ਨਹੀਂ, ਕੋਈ ਐਕਸਕਿਊਜ਼ ਹੈ ਹੀ ਨਹੀਂ ਜੀ। ਬਹੁਤ ਜ਼ਿਆਦਾ ਦੇ ਦਿੱਤਾ ਔਰ ਗੌਰਮੈਂਟ ਨੇ 20 ਦਿਨ ਹੋਰ ਟਾਈਮ ਦੇ ਦਿੱਤਾ ਵਾ। ਔਰ ਕਾਫੀ ਮੈਂ ਦੇਖਿਆ ਕੱਲ੍ਹ ਵੀ ਕਾਫੀ ਜਿਹੜੇ ਸਕੂਲਾਂ ਵਿੱਚ ਅਸੀਂ ਗਏ ਹਾਂ, ਗੁਜ਼ਰੇ ਹਾਂ, ਲੋਕਲ ਵੈਸੇ ਆਪਣੇ ਤੌਰ 'ਤੇ ਦੇਖਿਆ, ਕਾਫੀ ਬੱਚਿਆਂ 'ਚ ਵੀ ਫਰਕ ਪੈ ਗਿਆ ਵਾ। ਔਰ ਬੱਚੇ ਵੀ ਕਹਿੰਦੇ ਵੀ ਨਹੀਂ ਠੀਕ ਹੈ, ਕੋਈ ਪੇਰੈਂਟਸ ਛੱਡ ਕੇ ਆ ਰਹੇ, ਕੋਈ ਆਪਣੇ ਸਕੂਲ ਦੀ ਟਰਾਂਸਪੋਰਟ 'ਤੇ ਜ਼ਿਆਦਾ ਯੂਜ਼ ਕਰਨੇ ਸ਼ੁਰੂ ਕਰਤਾ ਲੋਕਾਂ ਨੇ।
ਤੇ ਦੋਸਤੋ, ਸਾਡੇ ਨਾਲ ਅਜੇ ਕੁਮਾਰ ਜੀ, ਟ੍ਰੈਫਿਕ ਇੰਚਾਰਜ ਗੁਰਦਾਸਪੁਰ ਤੋਂ, ਜਿਨ੍ਹਾਂ ਨੇ ਪੂਰੀ ਤਰ੍ਹਾਂ ਰੂਲ ਐਂਡ ਰੈਗੂਲੇਸ਼ਨ ਬਾਰੇ ਦੱਸ ਦਿੱਤਾ ਆ ਤੇ 1 ਤਰੀਕ ਤੋਂ, 1 ਅਗਸਤ ਤੋਂ 20 ਅਗਸਤ ਤੱਕ ਦਾ ਜਿਹੜਾ ਟਾਈਮ ਹੈ ਉਹ ਕੰਸੈਸ਼ਨ ਦੇ ਰੂਪ ਦੇ ਵਿੱਚ ਦਿੱਤਾ ਗਿਆ ਆ। ਇਸ ਕੰਸੈਸ਼ਨ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਦੇ, ਜੇਕਰ ਤੁਹਾਡੇ ਬੱਚੇ 16 ਤੋਂ 18 ਸਾਲ ਦੇ ਹੋ ਚੁੱਕੇ ਆ ਜਾਂ ਉੱਪਰ ਹੋ ਚੁੱਕੇ ਆ, ਤੇ ਉਹਨਾਂ ਦੇ ਲਾਇਸੈਂਸ ਜਿਹੜੇ ਆ ਅਪਲਾਈ ਕਰਕੇ ਲਰਨਿੰਗ ਲਾਇਸੈਂਸ ਜਿਹੜਾ ਲੈ ਲਵੋ, ਤਾਂ ਕਿ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਇਹ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਅਗਰ ਤੁਸੀਂ ਇਸ 20 ਦਿਨਾਂ ਦੇ ਵਿੱਚ ਵੀ ਆਪਣੇ ਬੱਚਿਆਂ ਦੇ ਲਾਇਸੈਂਸ ਜਿਹੜੇ ਆ ਉਹ ਨਹੀਂ ਬਣਵਾਉਂਦੇ ਜਾਂ ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਵਰਤਦੇ ਹੋ, ਤੇ ਫਿਰ ਆਉਣ ਵਾਲੇ 20 ਤਰੀਕ ਤੋਂ ਬਾਅਦ ਦੇ ਜਿਹੜੇ ਦਿਨ ਨੇ ਉਹ ਤੁਹਾਡੇ ਲਈ ਪਛਤਾਵੇ ਵਾਲੇ ਹੋ ਸਕਦੇ ਨੇ। ਇਹ ਸਨ ਸਾਡੇ ਨਾਲ ਅਜੇ ਕੁਮਾਰ ਜੀ, ਟ੍ਰੈਫਿਕ ਇੰਚਾਰਜ ਗੁਰਦਾਸਪੁਰ ਤੋਂ। ਧੰਨਵਾਦ। ਕਿਵੇਂ ਦਾ ਲੱਗਾ ਤੁਹਾਨੂੰ ਸਾਡਾ ਵੀਡੀਓ? ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਦੇ ਨਾਲ, ਤਾਂ ਕਿ ਉਹ ਆਪਣਾ ਜਿਹੜਾ ਆ ਆਪਣੇ ਟਾਈਮ ਦੇ ਨਾਲ ਲਾਇਸੈਂਸ ਬਣਾ ਕੇ ਆਪਣੇ ਬੱਚਿਆਂ ਨੂੰ ਜਿਹੜਾ ਅਗਾਂਹ ਵਧੂ ਕਰ ਸਕਣ। ਧੰਨਵਾਦ।